ਬੰਦ ਕਰਨ ਨਾਲ ਕੁਝ ਨਹੀਂ ਬਣਨਾ। ਇਸ ਕਰਕੇ ਗੱਲ ਇਹ ਆ ਕਿ ਇਹ ਜਿਹੜੇ ਅਸੀਂ ਇੱਥੇ ਕੱਲ ਆਉਣ ਵਾਰੀ ਕਿਹਾ ਤੇ ਕੱਲ ਹੀ ਅੱਧੇ ਬੰਦੇ ਨੇ ਪੈਸੇ ਪਾਏ ਨੇਗੇ। ਇਸ ਕਰਕੇ ਅਸੀਂ ਕਹਿੰਦੇ ਆ ਹੁਣ ਪੈਸੇ ਪਈ ਜਾਂਦੇ ਨੇ ਲੋਕਾਂ ਦੇ ਇੱਥੇ ਆਉਣ ਨਾਲ। ਇੱਕ ਮਿੰਟ ਖੜ੍ਹ ਜਾ, ਮੈਂ ਗੱਲ ਕਰ ਰਿਹਾ, ਸੁਣ ਲੈ ਮੇਰੀ ਧਿਆਨ ਨਾਲ ਗੱਲ। ਇਸ ਕਰਕੇ ਅਸੀਂ ਬੇਨਤੀ ਇਹ ਕਰਦੇ ਆ ਕਿ ਇਹ ਡੀਐਸਪੀ ਸਾਹਿਬ ਨੇ ਵੀ ਗੱਲ ਮੰਨੀ ਆ ਕਿ ਅਸੀਂ ਵੱਖ-ਵੱਖ ਥਾਵਾਂ ਤੇ ਰਹਿ ਕੇ ਆਏ ਆ ਕਿ ਸਾਰੇ ਥਾਵਾਂ ਤੇ ਪਰੇਸ਼ਾਨੀ ਹੈ, ਅਸੀਂ punjab ਦੇ ਟੋਟਲ ਥਾਵਾਂ ਤੇ ਟੋਟਲ ਜ਼ਿਲ੍ਹਿਆਂ ਦੇ ਵਿੱਚ ਜਾਵਾਂਗੇ। ਇਸ ਪਰੇਸ਼ਾਨੀ ਜਦੋਂ ਐਡੀ ਵੱਡੀ ਆ, ਇਹ ਤੇ ਸਰਕਾਰ ਕਿਉਂ ਨਹੀਂ ਚਿੰਤਾ ਕਰ ਰਹੀ? ਖਾਸ ਕਰਕੇ ਜਿਹੜੀ ਅੱਜ ਸੱਤਾਧਾਰੀ ਪਾਰਟੀ ਹੈ ਹਰਿਆਣਾ ਦੇ ਵਿੱਚ, ਧਿਆਨ ਨਾਲ ਗੱਲ ਸੁਣ ਲਓ, ਐਸਡੀਐਮ ਸਾਹਿਬ ਮੈਡਮ ਨੂੰ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅਫਸਰ ਨੇਗੇ। ਹਰਿਆਣਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਗਿਆ ਕਿ ਸੱਤ ਸਾਲ ਦੀ ਸਜ਼ਾ ਤੇ ਪ੍ਰਾਪਰਟੀ ਟੈਕਸ। ਸਾਡੇ ਕਿਉਂ ਨਹੀਂ ਬਣ ਰਿਹਾ ਇਹ ਕੰਮ? ਸਾਡੇ ਕਿਉਂ ਨਹੀਂ ਇਹ ਕਾਨੂੰਨ ਲੈ ਕੇ ਆ ਰਹੇ? ਇਸ ਕਰਕੇ ਅਸੀਂ ਇਹ ਗੱਲ ਕਰਦੇ ਹਾਂ ਵੀ ਨੀਤੀਆਂ ਬਣਾਈਆਂ ਜਾਣ। ਇਹ ਬਹੁਤ ਵੱਡਾ ਜਿਹੜਾ ਕਿ ਡੀਐਸਪੀ ਸਾਹਿਬ ਨੇ ਆਪ ਆਪਣੀ ਗੱਲ ਮੰਨੀ ਆ, ਪ੍ਰਸ਼ਾਸਨ ਆਪ ਗੱਲ ਮੰਨਦਾ ਕਿ ਬਹੁਤ ਵੱਡਾ ਜਿਹੜਾ ਇਹ ਮਾਫੀਆ ਹੈ। ਇਸ ਕਰਕੇ ਅਸੀਂ ਕਹਿਣਾ ਵੀ ਇਹਦਾ ਕੋਈ ਚੰਗਾ ਹੱਲ ਹੋਵੇ, ਚੰਗਾ ਲੋਕਾਂ ਨੂੰ, ਜਿਹੜੇ ਪੀੜਤ ਲੋਕਾਂ ਨੂੰ ਮਿਲਿਆ। ਅੱਜ ਯੂਕੇ ਦੇ ਵਿੱਚ ਜਿਵੇਂ ਲੱਖੇ ਬਾਈ ਨੇ ਇਹ ਗੱਲ ਕਹੀ ਹੈ ਕਿ ਅੱਜ ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੇ ਬਹੁਤ ਮਾੜੇ ਹਾਲਾਤ ਨੇ। ਹਾਲਾਤ ਇਸ ਕਰਕੇ ਨੇ ਕਿ ਫਾਈਲਾਂ ਜਿਹੜੀਆਂ ਸਾਰੀਆਂ ਗਲਤ ਲਾ ਕੇ ਭੇਜੀਆਂ ਨੇ ਇਹਨਾਂ ਨੇ। ਇੱਥੇ ਕਿੰਨੇ ਜਿਹੜੇ ਮਾੜੇ ਹਾਲਾਤ ਨੇਗੇ। ਜੇਕਰ ਤੁਸੀਂ punjab ਨੂੰ ਬਚਾਉਣਾ ਚਾਹੁੰਦੇ ਹੋ, ਅਸੀਂ ਕਹਿੰਦੇ ਸਾਡਾ punjab ਬਚੂ ਕਿਵੇਂ? ਅਸੀਂ ਸਰਕਾਰ ਕਹਿੰਦੀ ਹੈ ਵੀ ਖੇਡ ਮੈਦਾਨ ਬਣਾਓ, ਗਰਾਊਂਡਾਂ 'ਚ ਤਾਂ ਕੋਈ ਖੇਡਣ ਵਾਲਾ ਨਹੀਂ ਰਿਹਾ। ਅਸੀਂ ਕਹਿੰਦੇ ਆ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਤੁਸੀਂ ਜੇਕਰ ਨੌਜਵਾਨਾਂ ਨੂੰ ਨਾ ਬਚਾ ਸਕੇ, ਢਾਈ ਤੋਂ ਤਿੰਨ ਸੌ ਸਾਡਾ ਕਾਲਜ punjab ਦਾ ਬੰਦ ਹੋ ਗਿਆ। ਬੰਦ ਕਿਉਂ ਹੋਇਆ? ਕਿਉਂਕਿ ਏਜੰਟਾਂ ਦੀ ਵੱਡੀ ਮਸ਼ਹੂਰੀ ਸੀਗੀ, ਕਲਾਕਾਰਾਂ ਨੇ ਮਸ਼ਹੂਰੀ ਕਰੀ, ਸਰਕਾਰ ਦੇ ਲੀਡਰਾਂ ਨੇ ਮਸ਼ਹੂਰੀ ਕਰੀ, ਕਿਉਂਕਿ ਤਾਂ ਕਰਕੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਹਿ ਗਈ ਵੀ ਸਾਰਾ ਕੁਝ ਬਾਹਰ ਜਾਣਾ ਹੀ ਹੈ। ਜੇ ਤੁਸੀਂ ਇਹ ਗੱਲ ਤੋਂ ਮੁਨਕਰ ਹੋਵੇ ਪ੍ਰਸ਼ਾਸਨ ਵੀ ਲੋਕ ਉੱਥੇ ਨਾ ਜਾਣ, ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਗਿਆ, ਵੱਡੀਆਂ ਵੱਡੀਆਂ ਮਸ਼ਹੂਰੀਆਂ, ਵੱਡੀਆਂ ਵੱਡੀਆਂ ਐਡਾਂ ਦਿਖਾ ਕੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਾਈ ਗਈ। ਅੱਜ ਇੱਕ ਹਰ ਘਰ ਦੇ ਵਿੱਚ ਗੱਲ ਚੱਲਦੀ ਹੈ। ਅੱਜ ਕੱਲ ਜੇਕਰ ਕੋਈ ਅਫਸਰ ਹੈ, ਉਹਦਾ ਬੱਚੇ ਦੇ ਦਿਮਾਗ ਦੇ ਵਿੱਚ ਵੀ ਗੱਲ ਇਹੀ ਹੈ ਵੀ ਮੈਂ ਵੀ ਬਾਹਰ ਜਾਣਾ। ਅੱਜ ਜਿਹੜੇ ਅਫਸਰ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਗੱਲ ਇਹੀ ਹੈ, ਕਿਉਂਕਿ ਇਹਨਾਂ ਨੇ ਦਿਮਾਗ ਦੇ ਵਿੱਚ ਗੱਲ ਪਾਈ। ਸਭ ਤੋਂ ਵੱਡੀ ਜਿਹੜੀ ਸਮੱਸਿਆ ਇਸ ਕਰਕੇ ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਸਾਡੇ ਘਾਟੇ ਦੇ ਵਿੱਚ ਚੱਲ ਰਹੀਆਂ ਨੇ, ਬੰਦ ਹੋਣ ਨੂੰ ਤਿਆਰ ਨਹੀਂ ਗੀਆਂ। ਬੰਦ ਇਸ ਕਰਕੇ ਹੋਣ ਨੂੰ ਤਿਆਰ ਨੇ, ਇੱਕ ਤਾਂ ਉਹਨਾਂ ਜਿਹੜੀਆਂ ਮਸ਼ਹੂਰੀਆਂ ਕਰਦੇ ਨੇ ਇਹ ਸਾਰੇ, ਇਹਨਾਂ ਨੇ ਮਸ਼ਹੂਰੀਆਂ ਦੇ ਸਭ ਤੋਂ ਵੱਡਾ ਬੈਨ ਹੋਣਾ ਚਾਹੀਦਾ। ਸਭ ਤੋਂ ਵੱਡਾ ਬੈਨ ਇਹਨਾਂ ਦੀ ਮਸ਼ਹੂਰੀ ਦੇ ਉੱਪਰ ਹੋਣਾ ਚਾਹੀਦਾ, ਜਿਹੜੀ ਮਸ਼ਹੂਰੀ ਕਰਦੇ ਨੇ।
ਆਪਾਂ ਨਾ ਇੱਕ ਮਿੰਟ ਗੱਲ ਸੁਣ ਲਿਓ ਜੇ ਪਲੀਜ਼, ਇੱਕ ਲਾਸਟ ਗੱਲ ਕਰਨੀ ਹੈ ਫਿਰ ਆਪਾਂ ਇੱਕ ਮਿੰਟ ਮੇ ਇੱਕ ਮਿੰਟ ਗੱਲ ਸੁਣ ਲਿਓ ਜੇ ਪਹਿਲਾਂ ਇੱਕ ਲਾਸਟ ਗੱਲ ਹੈ ਲੈ ਲਿਓ, ਸਾਰੇ ਲਵਾਂਗੇ ਤੁਹਾਥੋਂ ਸਾਰੇ, ਕੋਈ ਤੁਸੀਂ ਥੱਲੇ ਹੀ ਤੁਹਾਨੂੰ ਇਸ ਲਈ ਹੈ। ਅਸੀਂ ਜਿਹੜੀਆਂ ਦੋ ਚਾਰ ਗੱਲਾਂ ਜਿਹੜੀਆਂ ਤਾਂ ਹੈਗੀਆਂ ਐਡਮਿਨਿਸਟ੍ਰੇਸ਼ਨ ਨਾਲ ਜੁੜੀਆਂ, ਉਹਦਾ ਅਸੀਂ ਲਿਖ ਕੇ ਦੇ ਰਹੇ ਹਾਂ ਇਹਨਾਂ ਰਾਹੀਂ ਮੁੱਖ ਮੰਤਰੀ ਤੱਕ ਐਡਮਿਨਿਸਟ੍ਰੇਸ਼ਨ ਦੀਆਂ ਗੱਲਾਂ। ਜਿਹੜੀਆਂ ਪੁਲਿਸ ਦੀਆਂ ਗੱਲਾਂ ਉਹ ਅਸੀਂ ਬਹੁਤ ਸਾਰੀਆਂ ਕਹਿ ਵੀ ਦਿੱਤੀਆਂ ਤੇ ਬਾਕੀ ਕਹਿ ਦਿੰਨੇ। ਇੱਕ ਜਿਹੜੀ ਬਹੁਤ ਵੱਡੀ ਸ਼ਿਕਾਇਤ ਆ ਸਾਰਿਆਂ ਦੀ, ਪਲੀਜ਼ ਸੁਣਿਓ ਜੇ।
ਬਹੁਤ ਸਾਰੀਆਂ, ਜਿਵੇਂ ਚਿੱਟ ਫੰਡ ਦੇ ਘਟਾਲੇ ਸੀ, ਅੱਡੋ ਅੱਡ ਐਫ ਆਈ ਆਰ ਹੋਈਆਂ ਸੀ। ਇੱਥੇ ਕੀ ਹੋ ਰਿਹਾ ਹੈ ਕਿ ਸਾਰੀਆਂ ਸ਼ਿਕਾਇਤਾਂ ਨੂੰ ਕਲੱਬ ਕਰਕੇ ਇੱਕ ਐਫ ਆਈ ਆਰ ਬਣਾਈ ਜਾਂਦੀ ਹੈ, ਜੋ ਗਲਤ ਹੈ। ਉਹਦੇ ਨਾਲ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤੇ ਉਹ ਬਾਹਰ ਆ ਜਾਂਦੇ ਨੇ। ਇਹਨਾਂ ਤੇ ਜਿੰਨੀਆਂ ਸ਼ਿਕਾਇਤਾਂ ਨੇ, ਉਹ ਅੱਡੋ ਅੱਡ ਐਫ ਆਈ ਆਰ ਹੋਣ, ਜੇ ਸੌ ਸ਼ਿਕਾਇਤਾਂ ਹੋਣ, ਜਿਵੇਂ ਸਹਾਰਾ ਤੇ ਹੋਈਆਂ, ਭੰਗੂ ਹੋਰਾਂ ਤੇ ਹੋਈਆਂ, ਆ ਜਿਹੜਾ ਵੀ ਸੀ ਚਿੱਟ ਫੰਡ ਵਾਲਾ, ਐ ਹੀ ਇਹਨਾਂ ਤੇ ਹੋਏ। ਪਹਿਲੀ ਗੱਲ। ਦੂਜੀ ਗੱਲ ਭਾਨੇ, ਆਪਾਂ ਇਹਨਾਂ ਤੋਂ ਲੈ ਕੇ ਦੇ ਕੇ ਮੈਮੋਰੰਡਮ, ਆਪਾਂ ਦਸ ਪੰਦਰਾਂ ਜਣੇ, ਤੁਹਾਨੂੰ ਮੈਨੂੰ ਪਹਿਲਾਂ ਦੱਸੋ ਸਾਰਿਆਂ ਨੂੰ ਸਹੀ ਕਿ ਆਪਾਂ ਜਾ ਕੇ ਡੀਸੀ ਸਾਹਿਬ ਨੂੰ ਉੱਥੇ ਦੇ ਦਈਏ। ਔਰ ਇੱਕ ਗੱਲ ਹੋਰ ਕਹਿੰਦੇ, ਇੱਕ ਗੱਲ ਐਡ ਕਰ, ਫਿਰ ਤੂੰ ਬੋਲੀ, ਇੱਕ ਗੱਲ ਐਡ। ਤੁਸੀਂ ਸਾਰੇ ਜਣੇ ਅੱਜ ਆਏ, ਬੋਲੇ। ਹੁਣ ਮੈਨੂੰ ਇਹ ਗੱਲ ਦੱਸਿਓ, ਜੇ ਜਦੋਂ ਤੁਹਾਡੇ ਕੋਲੇ ਮਿਨਿਸਟਰ ਜਾਂ ਐਮਐਲਏ ਆਏ ਸੀ, ਕਦੇ ਕਿਸੇ ਨੇ ਪੁੱਛਿਆ ਸੀ ਕਿ imigration ਪਾਲਿਸੀ ਕੀ ਹੋਣੀ ਚਾਹੀਦੀ ਹੈ? ਕੋਈ ਬੋਲਿਆ ਤੁਹਾਡੇ ਚੋਂ? ਉਦੋਂ ਹੁਣ ਵੱਧ ਵੱਧ ਪੈਂਦੇ ਹੋ। ਅੱਜ ਇਹ ਵਿਚਾਰੇ ਖੜ ਕੇ ਆ ਕੇ ਇਹਨਾਂ ਨੂੰ ਤਾਂ ਪੈ ਰਹੇ ਹੋ, ਤੇ ਜਿਨ੍ਹਾਂ ਨੂੰ ਵੋਟਾਂ ਪਾਈਆਂ, ਕਦੇ ਪੁੱਛਿਆ ਕਿ imigration ਪਾਲਿਸੀ ਕੀ ਹੋਣੀ ਚਾਹੀਦੀ ਹੈ? ਉਹ ਸੋਹਣਿਓ, ਪਹਿਲਾਂ ਗੱਲ ਕਿਉਂ ਨਹੀਂ ਕਰਦੇ? ਅਸੀਂ ਕਹਿ ਰਹੇ ਹਾਂ ਗਲਤ ਹੈ ਮੁੰਡਿਆਂ ਦਾ ਬਾਹਰ ਜਾਣਾ, ਸਾਡੇ ਦੇਸ਼ 'ਚ ਰਹਿਣ, ਪਰ ਜੇ ਕਿਸੇ ਭੋਲੇ ਮੁੰਡੇ ਨੂੰ ਲੁੱਟਿਆ ਜਾ ਰਿਹਾ ਹੈ, ਉਹਦੇ ਨਾਲ ਵੀ ਇਨਸਾਫ ਕਰਾਵਾਂਗੇ ਤੇ ਅਮੈਂਡਮੈਂਟ ਕਰਾ ਕੇ ਕਰਾਵਾਂਗੇ। ਪਰ ਪਲੀਜ਼ ਤੁਸੀਂ ਵੀ ਮੁੱਦਿਆਂ ਤੇ ਆ ਜਾਓ। ਉਦੋਂ ਜਿੰਦਾਬਾਦ ਤੇ ਹੁਣ ਰੌਲਾ ਪਾਉਣ ਲੱਗ ਪੈਂਦੇ।